ਦੇਖੋ, ਅੱਜ ਸਾਡੇ ਦਿਲ 'ਚ ਇੰਨੀ ਖੁਸ਼ੀ ਹੈ ਨਾ ਵੀ ਮਤਲਬ ਕੋਈ ਮੈਂ ਉਹਦਾ ਮਤਲਬ ਤੁਹਾਨੂੰ ਸ਼ਬਦਾਂ 'ਚ ਬੋਲ ਕੇ ਨਹੀਂ ਕਹਿ ਸਕਦਾ ਕਾਹਦੀ ਖੁਸ਼ੀ ਹੈ। ਅੱਜ ਖੁਸ਼ੀ ਇਹ ਹੈ ਵੀ ਅਸੀਂ ਅੱਜ ਆਪਦੇ ਭਾਈਆਂ ਦੀ ਮਦਦ ਕਰਨ ਆਇਆਂਗੇ।
ਤੇ ਅੱਜ ਭਾਰਤੀ ਕਿਸਾਨ ਏਕਤਾ ਅਗਰਾਹਾਂ ਵੱਲੋਂ ਵੱਡੀ ਤਾਦਾਦ ਵਿੱਚ ਜਿਹੜੇ ਕਿ ਇੱਥੇ 200 ਦੇ ਕਰੀਬ ਟਰੈਕਟਰ ਜਿਹੜੇ ਲਾਏ ਗਏ ਨੇ ਅਤੇ ਜਿਹੜੀ ਪੈਲੀ ਨੂੰ ਜਿਹੜਾ ਵਾ ਉਹ ਵਾਹਿਆ ਜਾ ਰਿਹਾ।
2 ਮਹੀਨੇ ਤੋਂ ਜਿਹੜਾ ਦੁਖਾਂਤ ਇੱਥੇ ਵਾਪਰਿਆ, ਉਹ ਇੱਥੋਂ ਦੀਆਂ ਹਾਕਮ ਜਮਾਤਾਂ ਜਿਹੜੀਆਂ ਭਾਵੇਂ ਪੰਜਾਬ ਸਰਕਾਰ ਆ ਜਾਂ ਕੇਂਦਰ ਸਰਕਾਰ ਜਾਂ ਇੱਥੋਂ ਦੀ ਸਾਰੀ ਬਿਊਰੋਕ੍ਰੇਸੀ ਆ, ਇਸ ਪਾਣੀ ਦੀ ਹੜ੍ਹਾਂ ਦੀ ਜਿਹੜੀ ਤਰਾਸਦੀ ਆ, ਇਹਨੂੰ ਕੁਦਰਤੀ ਕਰੋਪੀ ਦੱਸ ਕੇ ਆਪਣਾ ਸੁਰਖਰੂ ਹੋਣਾ ਚਾਹੁੰਦੇ ਆ। ਮੌਸਮ ਵਿਭਾਗ ਨੇ ਪਹਿਲਾਂ ਅਗਾਊਂ ਸੂਚਿਤ ਕੀਤਾ ਸੀ ਕਿ ਇਸ ਸਾਲ ਬਹੁਤ ਵੱਡੀਆਂ ਵਰਖਾ ਹੋ ਰਹੀ ਆ ਤੇ ਉਹਦਾ ਉਚਿਤ ਪ੍ਰਬੰਧ ਕੀਤੇ ਜਾਣ, ਪਰ ਉਹਨਾਂ ਦੀ ਨਲਾਇਕੀ ਹੈ ਕਿ ਉਹਨਾਂ ਲਗਾਤਾਰਤਾ ਦੇ ਵਿੱਚ ਪਾਣੀ ਪਹਿਲਾਂ ਜਮ੍ਹਾਂ ਕੀਤਾ ਗਿਆ ਤੇ ਅਗਾਊਂ ਜਿਹੜਾ ਪ੍ਰਬੰਧ ਜਿਨ੍ਹਾਂ ਨੇ ਬੰਨ੍ਹ ਪੱਕੇ ਕਰਨੇ ਸੀ, ਧੁੱਸੀਆਂ ਪੱਕੀਆਂ ਕਰਨੀਆਂ ਸੀ, ਪੁਲ ਜਿਹਨਾਂ ਸੂਬੇ ਸਾਫ਼ ਕਰਨੇ ਸੀ, ਉਹਨਾਂ ਵੱਲੋਂ ਕੁਛ ਉਪਰਾਲਾ ਨਹੀਂ ਕੀਤਾ ਗਿਆ, ਜਿਹਦੇ ਕਰਕੇ ਲੋਕਾਂ ਦਾ ਮਤਲਬ ਵੀ ਅਰਬਾਂ ਰੁਪਈਆਂ ਦਾ ਜਿਹੜਾ ਨੁਕਸਾਨ ਹੋਇਆ। ਜਿੱਥੇ ਸਾਡੇ ਖੇਤ ਖਰਾਬ ਹੋਏ ਨੇ, ਸਾਡੇ ਕੋਠੇ ਢੱਠ ਗਏ, ਸਾਡੇ ਪਸ਼ੂ ਮਰ ਗਏ ਆ, ਸਾਡੇ ਜਾਨਾਂ ਚਲੇ ਗਈਆਂ।
ਤਾਂ ਦੇ ਦਿਓ, ਅਸੀਂ ਦੇਖਿਆ ਸਰਕਾਰਾਂ ਬਣੀਆਂ ਹੀ ਬਣੀਆਂ ਗਈਆਂ ਨੇ, ਪਰ ਅੱਜ ਤੱਕ ਇਹਨਾਂ ਕੋਲ ਬੰਨ ਤੱਕ ਨਹੀਂ ਪੱਕੇ ਹੋਏ। ਕੀ ਕਹਿਣਾ ਚਾਹੋਗੇ, ਹੁਣ ਵੀ ਜੇਕਰ ਹੜ੍ਹ ਆਇਆ ਤੇ ਕਾਰ ਸੇਵਾ ਵਾਲੇ ਬਾਬੇ ਜਾਂ ਤੁਹਾਡੇ ਜਿਹੜੇ ਕਿਸਾਨ ਆਗੂ ਨੇ, ਉਹਨਾਂ ਨੇ ਦਿਨ ਰਾਤ ਲਾ ਕੇ ਇਹ ਬੰਨ ਬਣਾਇਆ, ਸਰਕਾਰਾਂ ਕੋਲ ਬੰਨ ਕਿਉਂ ਨਹੀਂ ਅੱਜ ਤੱਕ ਪੱਕੇ ਹੋਏ ਆ?
ਵੇਖੋ, ਅਸੀਂ ਤੇ ਪਹਿਲੇ ਦਿਨ ਤੋਂ ਹੀ ਇਹ ਗੱਲ ਕਹੀ ਸੀ ਵੀ ਇਹ ਬਹੁਤ ਵੱਡਾ ਪੰਜਾਬ ਦਾ ਨੁਕਸਾਨ ਹੋ ਚੁੱਕਾ। ਪੰਜਾਬ ਨੂੰ ਹਮੇਸ਼ਾ ਆਬਾਦ ਵੀ ਪਾਣੀਆਂ ਨੇ ਕੀਤਾ ਤੇ ਮਾਰਿਆ ਵੀ ਪਾਣੀਆਂ ਨੇ ਆ। ਹੁਣ ਜੋ ਐਤਕੀ ਮਾਰ ਪਈ ਆ, ਇਹ ਜਿਹਦੇ ਕੁਦਰਤੀ ਮਾਰ ਘੱਟ ਤੇ ਸਰਕਾਰ ਦੀ ਲਾਪਰਵਾਹੀ ਜ਼ਿਆਦਾ ਵਾ। ਪਰ ਇਹਨਾਂ ਲੋਕਾਂ ਦੀਆਂ ਪ੍ਰੋਬਲਮ ਉਦੋਂ ਸ਼ੁਰੂ ਹੋਣੀਆਂ ਜਦੋਂ ਪਾਣੀ ਲਹਿ ਗਿਆ। ਅੱਜ ਵੇਖੋ, ਰੇਤਾਂ ਦੇ ਅੰਬਾਰ ਲੱਗੇ ਪਏ ਆ, 4-4, 5-5 ਫੁੱਟ ਰੇਤ ਆ। ਕੌਣ ਪੱਧਰੀ ਕਰੂਗਾ ਇਹਨਾਂ ਦੀ? ਜ਼ਮੀਨਾਂ ਖਤਮ ਨੇ। ਅੱਜ ਦੀ ਅਖਬਾਰ ਦੀ ਖਬਰ ਆ, ਲਗਭਗ 15,000 ਏਕੜ ਜ਼ਮੀਨ ਜਿਹੜੀ ਪੰਜਾਬ ਦੀ, ਉਹ ਖੁਰਦ-ਬੁਰਦ ਹੋ ਗਈ ਆ ਦਰਿਆਵਾਂ ਦੇ ਵਿੱਚ।
ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ RPD24 channel ਦੇ ਨਾਲ। ਰਾਵੀ ਦਰਿਆ ਤੋਂ ਪਾਰ ਮੂਸਾ ਦਰਿਆ ਵਿੱਚ ਪਹੁੰਚੇ ਆ, ਜਿੱਥੇ ਕਿ ਹੜ੍ਹ ਪੀੜਤ ਇਹ ਜਿਹੜਾ ਇਲਾਕਾ ਸੀ ਅਤੇ ਕਾਫੀ ਜਿਹੜੀ ਦਰਿਆ ਦੀ ਮਾਰਵਾੜੀ ਪਾਣੀ ਦੀ ਵੱਜੀ ਸੀ ਅਤੇ ਅੱਜ ਭਾਰਤੀ ਕਿਸਾਨ ਏਕਤਾ ਅਗਰਾਹਾਂ ਵੱਲੋਂ ਵੱਡੀ ਤਾਦਾਦ ਵਿੱਚ ਜਿਹੜੇ ਕਿ ਇੱਥੇ 200 ਦੇ ਕਰੀਬ ਟਰੈਕਟਰ ਜਿਹੜੇ ਲਾਏ ਗਏ ਨੇ ਅਤੇ ਜਿਹੜੀ ਪੈਲੀ ਨੂੰ ਜਿਹੜਾ ਵਾ ਉਹ ਵਾਹਿਆ ਜਾ ਰਿਹਾ। ਗੱਲਬਾਤ ਵੀ ਕਰਾਂਗੇ ਸਾਡੇ ਨਾਲ ਪ੍ਰਧਾਨ ਸਾਹਿਬ ਨਾਲ। ਪ੍ਰਧਾਨ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜੇ ਅੱਜ ਵੱਡੀ ਤਾਦਾਦ ਵਿੱਚ ਇੱਥੇ ਟਰੈਕਟਰ ਲਿਆ ਕੇ ਜਿਹੜੀ ਆ ਜ਼ਮੀਨ ਨੂੰ ਸਹੀ ਕੀਤਾ ਜਾ ਰਿਹਾ?
ਮੈਂ ਬਘੇਲ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਅਗਰਾਹਾਂ ਦਾ ਜ਼ਿਲ੍ਹਾ ਆਗੂ। ਅੱਜ ਜਿਹੜਾ ਪਿਛਲੇ 2 ਮਹੀਨੇ ਤੋਂ ਜਿਹੜਾ ਦੁਖਾਂਤ ਇੱਥੇ ਵਾਪਰਿਆ, ਉਹ ਇੱਥੋਂ ਦੀਆਂ ਹਾਕਮ ਜਮਾਤਾਂ ਜਿਹੜੀਆਂ ਭਾਵੇਂ ਪੰਜਾਬ ਸਰਕਾਰ ਆ ਜਾਂ ਕੇਂਦਰ ਸਰਕਾਰ ਜਾਂ ਇੱਥੋਂ ਦੀ ਸਾਰੀ ਬਿਊਰੋਕ੍ਰੇਸੀ ਆ, ਇਸ ਪਾਣੀ ਦੀ ਹੜ੍ਹਾਂ ਦੀ ਜਿਹੜੀ ਤਰਾਸਦੀ ਆ, ਇਹਨੂੰ ਕੁਦਰਤੀ ਕਰੋਪੀ ਦੱਸ ਕੇ ਆਪਣਾ ਸੁਰਖਰੂ ਹੋਣਾ ਚਾਹੁੰਦੇ ਆ। ਅਸਲ ਦੇ ਵਿੱਚ ਹੜ੍ਹ ਆਉਣ ਦਾ ਜਿਹੜਾ ਕਾਰਨ ਹੈ ਕਿ ਜਿਹੜਾ BMB Bhakra Beas management board ਆ, ਜਿਨ੍ਹਾਂ ਨੂੰ ਮੌਸਮ ਵਿਭਾਗ ਨੇ ਪਹਿਲਾਂ ਅਗਾਊਂ ਸੂਚਿਤ ਕੀਤਾ ਸੀ ਕਿ ਇਸ ਸਾਲ ਬਹੁਤ ਵੱਡੀਆਂ ਵਰਖਾ ਹੋ ਰਹੀ ਆ ਤੇ ਉਹਦਾ ਉਚਿਤ ਪ੍ਰਬੰਧ ਕੀਤੇ ਜਾਣ, ਪਰ ਉਹਨਾਂ ਦੀ ਨਲਾਇਕੀ ਹੈ ਕਿ ਉਹਨਾਂ ਲਗਾਤਾਰਤਾ ਦੇ ਵਿੱਚ ਪਾਣੀ ਪਹਿਲਾਂ ਜਮ੍ਹਾਂ ਕੀਤਾ ਗਿਆ ਤੇ ਅਗਾਊਂ ਜਿਹੜਾ ਪ੍ਰਬੰਧ ਜਿਨ੍ਹਾਂ ਨੇ ਬੰਨ੍ਹ ਪੱਕੇ ਕਰਨੇ ਸੀ, ਧੁੱਸੀਆਂ ਪੱਕੀਆਂ ਕਰਨੀਆਂ ਸੀ, ਪੁਲ ਜਿਹਨਾਂ ਸੂਬੇ ਸਾਫ਼ ਕਰਨੇ ਸੀ, ਉਹਨਾਂ ਵੱਲੋਂ ਕੁਛ ਉਪਰਾਲਾ ਨਹੀਂ ਕੀਤਾ ਗਿਆ, ਜਿਹਦੇ ਕਰਕੇ ਲੋਕਾਂ ਦਾ ਮਤਲਬ ਵੀ ਅਰਬਾਂ ਰੁਪਈਆਂ ਦਾ ਜਿਹੜਾ ਨੁਕਸਾਨ ਹੋਇਆ। ਜਿੱਥੇ ਸਾਡੇ ਖੇਤ ਖਰਾਬ ਹੋਏ ਨੇ, ਸਾਡੇ ਕੋਠੇ ਢੱਠ ਗਏ, ਸਾਡੇ ਪਸ਼ੂ ਮਰ ਗਏ ਆ, ਸਾਡੇ ਜਾਨਾਂ ਚਲੇ ਗਈਆਂ, ਤੇ ਉਹ ਤੋਂ ਇਲਾਵਾ ਸਾਡਾ ਉਹ ਵੱਡਾ ਨੁਕਸਾਨ ਹੋਇਆ ਜਿਹੜੇ ਸਾਡੇ ਨੌਜਵਾਨ ਬੱਚੀਆਂ ਧੀਆਂ ਸੀ, ਸਾਡੀਆਂ ਮਾਵਾਂ, ਭੈਣਾਂ, ਚਾਚੀਆਂ, ਤਾਈਆਂ, ਜਿਨ੍ਹਾਂ ਨੂੰ ਇਹ ਆਸ ਸੀ ਕਿ ਇਸ ਫਸਲ ਤੋਂ ਅਸੀਂ ਕੋਈ ਕਿਸੇ ਬਾਪੂ ਦਾ ਆਪਰੇਸ਼ਨ ਕਰਾਵਾਂਗੇ, ਕਿਸੇ ਧੀ ਦੇ ਹੱਥ ਪੀਲੇ ਕਰਨੇ ਆ, ਜਾਂ ਕਿਸੇ ਬੱਚੇ ਦਾ ਦਾਖਲਾ ਕਰਾਉਣਾ, ਜਾਂ ਕਿਸੇ ਧੀ ਦਾ ਹੋਰ ਕੋਈ ਕਾਰਜ ਕਰਨਾ, ਉਹਨਾਂ ਸਾਡੇ ਪਰਿਵਾਰਾਂ ਦੇ ਬੱਚਿਆਂ ਦੀਆਂ ਜਿਹੜੀਆਂ ਨੇ ਉਹ ਸੱਧਰਾਂ ਵੀ ਇਸ ਦਰਿਆ ਦੇ ਪਾਣੀ ਨੇ ਰੋੜ੍ਹ ਕੇ ਲੈ ਗਿਆ। ਤੇ ਹਾਕਮ ਇੱਥੋਂ ਦੇ ਅੱਜ ਇੱਕ ਦੂਜੇ ਉੱਤੇ ਦੂਸ਼ਣਬਾਜ਼ੀ ਕਰਕੇ ਤੇ ਲੋਕਾਂ ਕੋਲੋਂ ਆਪਣਾ ਖਹਿੜਾ ਛੁਡਾਉਣਾ ਚਾਹੁੰਦੇ ਆ। ਮੈਂ ਤਾਂ ਤੁਹਾਡੇ ਮਾਧਿਅਮ ਰਾਹੀਂ ਇਹ ਸੱਦਾ ਦੇਣਾ ਚਾਹੁੰਦਾ, ਜਿੱਥੇ ਕਿ ਸਾਡੀ ਜਥੇਬੰਦੀ ਨੇ ਵੱਡਾ ਉਪਰਾਲਾ ਕਰਕੇ ਲੋਕਾਂ ਦੀ ਬਾਂਹ ਫੜੀ ਆ ਤੇ ਲੋਕਾਂ ਨੂੰ, ਸਾਡੀਆਂ ਮਾਵਾਂ ਨੂੰ, ਭੈਣਾਂ ਨੂੰ, ਚਾਚੀਆਂ ਨੂੰ, ਤਾਈਆਂ ਨੂੰ, ਨੌਜਵਾਨਾਂ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਦੁਕਾਨਦਾਰਾਂ ਨੂੰ ਇਹ ਸੱਦਾ ਵੀ ਭਰਾਓ, ਜਿਹੜਾ ਸਰਕਾਰ ਦੇ ਹਾਕਮਾਂ ਨੇ ਆਹ ਛੋਟਾ ਜਿਹਾ ਨਿਗੂਣਾ ਜਿਹਾ ਐਲਾਨ ਕੀਤਾ ਹੈ, ਉਸ ਐਲਾਨ ਨੂੰ ਲਾਗੂ ਕਰਾਉਣ ਵਾਸਤੇ ਵੀ ਸਾਨੂੰ ਵੱਡੇ ਪੱਧਰ 'ਤੇ ਸੰਘਰਸ਼ ਕਰਨ ਦੀ ਲੋੜ ਹੈ। ਹੈਰਾਨੀ ਵਾਲੀ ਗੱਲ ਹੈ ਕਿ ਜਿਹੜੇ ਡੀਸੀ ਦੀ ਜ਼ਿੰਮੇਵਾਰੀ ਇਹ ਬਣਦੀ ਸੀ ਕਿ ਉਹ ਬੰਨ੍ਹ ਪੱਕੇ ਕਰਨ ਵਾਸਤੇ ਪਹਿਲਾਂ ਦੇਖਦਾ ਹੈ ਤੇ ਮੈਨੇਜਮੈਂਟ ਕਰਕੇ ਬੰਨ੍ਹ ਪੱਕੇ ਕਰਦਾ ਹੈ, ਉਹ ਇੱਥੋਂ ਦੀ ਡੀਸੀ ਜਿਹੜੀ ਸਾਡੀ ਧੀ ਰਾਣੀ ਸਾਹਿਬਾਂ ਸੀ, ਉਹ ਇੱਥੇ ਪਾਣੀ ਦੀਆਂ ਬੋਤਲਾਂ ਵੰਡਦੀ ਰਹੀ ਤੇ ਨਾਲ ਜਿਹੜਾ ਇੱਥੋਂ ਦਾ ਇਲਾਕੇ ਦਾ ਕੈਬਨਿਟ ਮੰਤਰੀ ਰਿਹਾ ਇੱਥੇ ਕੁਲਦੀਪ ਸਿੰਘ, ਉਹ ਪਹੁੰਚੇ ਚੁੱਕ ਕੇ ਤੇ ਲੋਕਾਂ ਦੇ ਵਿੱਚ ਫੋਟੋ ਸ਼ੂਟ ਕਰਦਾ ਰਿਹਾ ਤੇ ਲੋਕਾਂ ਦੇ ਵਿੱਚ ਭਰਮ ਬਣਾ ਕੇ ਰੱਖਿਆ ਕਿ ਸਰਕਾਰ ਤੁਹਾਡੇ ਨਾਲ ਆ। ਅਸਲ ਸਰਕਾਰ ਸਾਡੇ ਨਾਲ ਨਹੀਂ ਆ। ਸਰਕਾਰ ਇੱਥੋਂ ਦੇ ਜਿਹੜੇ ਸੱਤ ਸਮੁੰਦਰੋਂ ਪਾਰ ਬੈਠੇ ਲੁਟੇਰੇ ਆ, ਜਿਨ੍ਹਾਂ ਦੇ ਕਰਕੇ ਵੱਡੀਆਂ ਸੜਕਾਂ ਕੱਢੀਆਂ ਜਾ ਰਹੀਆਂ ਨੇ, ਭਾਰਤਮਾਲਾ ਪ੍ਰੋਜੈਕਟ ਕੱਢੇ ਜਾ ਰਹੇ ਆ ਜਾਂ ਕਾਰਖਾਨੇ ਲਾਏ ਜਾ ਰਹੇ ਆ, ਉਹਨਾਂ ਦੇ ਨਾਲ ਆ। ਤੇ ਅਸੀਂ ਸਮਝਦੇ ਹਾਂ ਕਿ ਲੋਕਾਂ ਨੂੰ ਇਹ ਸੱਦਾ ਹੈ ਵੀ ਭਰਾਓ, ਇਹ ਐਲਾਨ ਲਾਗੂ ਕਰਾਉਣ ਵਾਸਤੇ ਆਪਾਂ ਨੂੰ ਸੰਘਰਸ਼ ਦੇ ਮੈਦਾਨ ਦੇ ਵਿੱਚ ਲੜਨ ਦੀ ਲੋੜ ਆ। ਜੇ ਆਪਾਂ ਤਗੜੇ ਹੋ ਕੇ ਲੜਾਂਗੇ ਤੇ ਜਿਹੜੇ ਇਹਨਾਂ ਨੇ ਐਲਾਨ ਕੀਤੇ ਆ ਉਹਨਾਂ ਨੂੰ ਲਾਗੂ ਕਰਾਵਾਂਗੇ। ਇੰਨਾ ਹੀ ਕਹਿੰਦੇ ਤੁਹਾਡਾ ਧੰਨਵਾਦ ਕਰਦੇ।
ਅਸੀਂ ਦੇਖਿਆ ਪ੍ਰਧਾਨ ਸਾਹਿਬ, ਜਿਹੜਾ ਵਾਅਦਾ ਕੀਤਾ ਸੀ ਪ੍ਰਧਾਨ ਸਾਹਿਬ ਨੇ ਲੋਕਾਂ ਦੇ ਨਾਲ, ਅੱਜ ਵਾਅਦਾ ਨਿਭਾਇਆ ਵਾ। ਅਸੀਂ ਦੇਖਿਆ ਜੇ ਮਾਲਵੇ ਤੋਂ ਵੱਡੀ ਤਾਦਾਦ ਵਿੱਚ ਸਾਡੇ ਭਰਾ ਪਹੁੰਚੇ ਸੰਗਰੂਰ ਤੋਂ, ਅੱਜ ਲੋਕਾਂ ਦਾ ਅਸੀਂ ਦੇਖਿਆ, ਲੋਕਾਂ ਦੇ ਚਿਹਰੇ ਖੁਸ਼ੀ ਬੜੀ ਆ ਗਈ ਹੈ, ਜਿਨ੍ਹਾਂ ਨੂੰ ਫਿਕਰਾਂ ਪੈ ਗਈਆਂ ਸੀ ਵੀ ਆ ਸਾਡੀ ਖੇਤੀ ਦਾ ਕੌਣ ਵਾਹੀ ਕਰੂਗਾ, ਅਸੀਂ ਸਾਡੀਆਂ ਜ਼ਮੀਨਾਂ ਬਰਬਾਦ ਹੋ ਗਈਆਂ ਨੇ, ਉਹ ਤੁਹਾਡੇ ਆਉਣ ਦੇ ਨਾਲ ਉਹਨਾਂ ਫਿਕਰਾਂ ਜਿਹੜੀਆਂ ਘਟ ਗਈਆਂ ਨੇ।
ਕਿਉਂਕਿ ਜਦੋਂ ਇਸ ਗੱਲ ਦਾ ਜਦੋਂ ਤਰਾਸਦੀ ਚੱਲੀ ਆ ਤੇ ਉਸ ਸਮੇਂ ਦੌਰਾਨ ਬਹੁਤ ਸਾਰੇ ਸੰਸਥਾਵਾਂ ਜਿਹੜੀਆਂ ਉਹ ਆਪ ਮੁਹਾਰੇ ਜਿਹੜੀਆਂ ਇੱਥੇ ਆਈਆਂ ਪਿੰਡਾਂ ਦੇ ਵਿੱਚ, ਜਿਨ੍ਹਾਂ ਨੇ ਕੋਈ ਤਰਤੀਬ ਦੇ ਨਾਲ ਲੋਕਾਂ ਦਾ ਸਾਰਾ ਸਿਸਟਮ ਨਹੀਂ ਵੰਡ ਕੀਤਾ। ਪਰ ਅੱਜ ਇਸ ਵੇਲੇ ਜਦੋਂ ਪਾਣੀ ਲੱਥਾ ਜਦੋਂ ਤੇ ਪੂਰੀ ਸੂਬਾ ਕਮੇਟੀ ਸਾਡੀ, ਸਾਰੇ ਆਗੂ ਮਾਲਵੇ ਤੋਂ ਸਾਰੇ ਪਿੰਡਾਂ ਘਰਾਂ ਦੇ ਵਿੱਚ ਗਏ ਆ, ਸਾਰੇ ਮਾਵਾਂ ਨੂੰ, ਭੈਣਾਂ ਨੂੰ, ਮਜ਼ਦੂਰਾਂ ਦੇ ਘਰਾਂ ਨੂੰ ਵੇਖਿਆ ਵੀ ਤੁਹਾਡੇ ਘਰਾਂ ਦੇ ਅੰਦਰ ਕਿੰਨਾ ਕਿੰਨਾ ਪਾਣੀ ਆ, ਕਿੰਨਾ ਕਿੰਨਾ ਸਮਾਨ ਰੁੜ ਗਿਆ, ਕੀ ਉਹਨਾਂ ਦੀ ਤਰਾਸਦੀ ਬਣੀ ਆ। ਉਹਦੇ ਮੁਤਾਬਕ ਉਹਨਾਂ ਸਾਰਾ ਜਾਇਜ਼ਾ ਲੈ ਕੇ ਪੂਰੇ ਪੰਜਾਬ ਦਾ ਤੇ ਲੋਕਾਂ ਨਾਲ ਇਹ ਵਾਅਦਾ ਕੀਤਾ ਕਿ ਸਭ ਤੋਂ ਪਹਿਲਾਂ ਬਾਬੇ ਨਾਨਕ ਦੀ ਸਾਂਝੀ ਵਾਲਤਾ ਦਾ ਹੋਕਾ ਦਿੱਤਾ ਕਿ ਜਿਹੜੇ ਸਾਡੇ ਲੋਕ ਬੇਜ਼ਮੀਨੇ ਆ, ਥੁੜ ਜ਼ਮੀਨੇ ਆ, ਬੇਜ਼ਮੀਨੇ ਮਜ਼ਦੂਰ ਨੇ, ਪਹਿਲਾਂ ਉਹਨਾਂ ਦੇ ਘਰਾਂ ਦੇ ਵਿੱਚ ਘੱਟੋ ਘੱਟ 6-6 ਮਹੀਨੇ ਦੀ ਕਣਕ ਜਿਹੜੀ ਆ ਉਹ ਮੁਹੱਈਆ ਕਰਾਈ ਜਾਊਗੀ, ਜਿਹੜੀ ਪਹਿਲੀ ਖੇਪ ਇੱਥੇ ਆਈ ਸੀ ਤੇ ਲਿਸਟਾਂ ਬਣਾ ਕੇ ਲੋਕਾਂ ਦੇ ਘਰਾਂ 'ਚ ਵੰਡੀ ਗਈ। ਉਦੋਂ ਬਾਅਦ ਵੱਡੇ ਪੱਧਰ ਤੇ ਕਿਸਾਨਾਂ ਵਾਸਤੇ, ਮਜ਼ਦੂਰਾਂ ਵਾਸਤੇ ਤੂੜੀ ਦੀਆਂ ਜਿਹੜੀਆਂ ਨੇ ਹਜ਼ਾਰਾਂ ਪੰਡਾਂ ਜਿਹੜੀਆਂ ਉਹ ਇੱਥੇ ਲਿਆ ਕੇ ਵੰਡੀਆਂ। ਉਦੋਂ ਬਾਅਦ ਹਜ਼ਾਰਾਂ ਜਿਹੜਾ ਬੋਰੇ ਜਿਹੜੇ ਆ ਬੀਜ ਦੇ, 4-5 ਹਜ਼ਾਰ ਏਕੜ ਦੇ ਕਰੀਬ ਬੀਜ ਜਿਹੜਾ ਵੰਡਿਆ ਗਿਆ। ਉਦੋਂ ਬਾਅਦ ਜਿਹੜਾ ਇਹ ਵਾਅਦਾ ਕੀਤਾ ਸੀ ਸਾਡੇ ਪ੍ਰਧਾਨ ਜੀ ਹੋਣਾਂ ਸੂਬਾ ਕਮੇਟੀ ਨੇ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਲੋਕਾਂ ਦੀਆਂ ਤਕਲੀਫਾਂ ਜਿਵੇਂ ਜਿਵੇਂ ਵਧਣੀਆਂ ਨੇ, ਉਹਦੇ ਮੁਤਾਬਕ ਅਸੀਂ ਟਰੈਕਟਰ ਲੈ ਕੇ ਲੋਕਾਂ ਦੇ ਜਿਹੜੇ ਖੇਤ ਪੱਧਰੇ ਕਰਕੇ ਤੇ ਲੋਕਾਂ ਦੀ ਬਾਂਹ ਫੜ ਕੇ ਤੇ ਆਪਾਂ ਲੋਕਾਂ ਨੂੰ ਆਸਰਾ ਦੇਵਾਂਗੇ। ਅਸੀਂ ਸਮਝਦੇ ਹਾਂ ਕਿ ਇਹ ਏਡੇ ਵੱਡੇ ਨੁਕਸਾਨ ਦੀ ਭਰਪਾਈ ਅਸੀਂ ਜਥੇਬੰਦੀ ਨਹੀਂ ਕਰ ਸਕਦੇ। ਅਸੀਂ ਤਾਂ ਅੱਜ ਜਦੋਂ ਲੋਕ ਡੁੱਬੇ ਨੇ ਤੇ ਉਹਨਾਂ ਨੂੰ ਇੱਕ ਠੁੰਮਣਾ, ਇੱਕ ਆਸਰਾ, ਉਹਨਾਂ ਦੀ ਬਾਂਹ ਫੜ ਕੇ ਉਹਨਾਂ ਨੂੰ ਇਹ ਦੱਸਿਆ ਕਿ ਲੋਕ ਲੋਕਾਂ ਦੇ ਜਿਹੜੇ ਆ ਉਹ ਸਾਰਾ ਸਿਰਜਣਹਾਰੇ ਨੇ। ਫਿਰ ਵੀ ਆਪਾਂ ਦੁਬਾਰਾ ਅਪੀਲ ਕਰਦੇ ਹਾਂ ਮੀਡੀਆ ਰਾਹੀਂ ਵੀ ਭਰਾਓ, ਜਾਤਾਂ ਤੋਂ, ਧਰਮਾਂ ਤੋਂ, ਪੋਲੀਟੀਕਲ ਪਾਰਟੀਆਂ ਤੋਂ ਉੱਪਰ ਉੱਠੋ। ਜਿਹੜੇ ਤੁਸੀਂ ਕਿੱਤੇ ਨਾਲ ਜੁੜੇ ਹੋ, ਉਸ ਕਿੱਤੇ ਦੇ ਅੰਦਰ ਆਪਣੀਆਂ ਮਜ਼ਬੂਤ ਜਥੇਬੰਦੀਆਂ ਬਣਾ ਕੇ ਤੇ ਸੰਘਰਸ਼ ਦੇ ਮੈਦਾਨ ਦੇ ਵਿੱਚ ਨਿਤਰੋ, ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੜ੍ਹ ਜਿਹੜੇ ਆ ਭਰਾਓ ਬੰਦ ਨਹੀਂ ਹੋਣੇ, ਹੜ੍ਹ ਵੀ ਆਉਂਦੇ ਰਹਿਣਗੇ, ਅਸੀਂ ਰੁੜਦੇ ਵੀ ਰਵਾਂਗੇ ਤੇ ਸਾਡੀਆਂ ਹਾਲਤਾਂ ਮਾੜੀਆਂ ਹੋਣਗੀਆਂ। ਜੇ ਤੁਸੀਂ ਆਪਣੀ ਸੁਰੱਖਿਆ ਕਰਨੀ ਚਾਹੁੰਦੇ ਹੋ ਤੇ ਇੱਕੋ ਇੱਕ ਰਸਤਾ ਤੁਹਾਡੇ ਵਾਸਤੇ ਕਿ ਸੰਘਰਸ਼ ਦੇ ਮੈਦਾਨ ਦੇ ਵਿੱਚ ਆਓ। ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਇਹ ਸਮਾਂ ਆ ਰਿਹਾ ਕਿ ਜਿਹੜਾ ਡੀਸੀ ਡਾਸੀ ਜੋ ਜਿਹੜਾ ਪ੍ਰਬੰਧ ਮੰਤਰੀ ਮੰਤਰੀ ਆ, ਇਹਨਾਂ ਦਾ ਵੱਡੇ ਪੱਧਰ ਤੇ ਜਿਹੜਾ ਸੰਘਰਸ਼ ਕਰਕੇ ਘਿਰਾਓ ਘਿਰਾਓ ਕਰਕੇ ਤੇ ਆਪਾਂ ਜਿਹੜੇ ਫੈਸਲੇ ਲਾਗੂ ਕਰਾਉਣੇ ਆ ਤੇ ਨਾਲ ਹੋਰ ਜਿਹੜੀਆਂ ਮੰਗਾਂ ਵੀ ਪ੍ਰਾਪਤ ਕਰਨੀਆਂ ਨੇ। ਲੜਾਈ ਵੱਡੀ ਆ, ਲੋਕਾਂ ਨੂੰ ਹੋਕਾ, ਮਾਵਾਂ ਨੂੰ, ਭੈਣਾਂ ਨੂੰ, ਚਾਚੀਆਂ, ਤਾਈਆਂ, ਨੌਜਵਾਨਾਂ, ਦੁਕਾਨਦਾਰਾਂ ਨੂੰ ਕਿ ਆਓ ਇਕੱਠੇ ਹੋਈਏ, ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਸੰਘਰਸ਼ ਦੇ ਮੈਦਾਨ 'ਚ ਆਈਏ।
ਪ੍ਰਧਾਨ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ? ਅਸੀਂ ਦੇਖਿਆ ਸਰਕਾਰਾਂ ਬਣੀਆਂ ਹੀ ਬੜੀਆਂ ਗਈਆਂ ਨੇ, ਪਰ ਅੱਜ ਤੱਕ ਇਹਨਾਂ ਕੋਲ ਬੰਨ ਤੱਕ ਨਹੀਂ ਪੱਕੇ ਹੋਏ। ਕੀ ਕਹਿਣਾ ਚਾਹੋਗੇ? ਹੁਣ ਵੀ ਜੇਕਰ ਹੜ੍ਹ ਆਇਆ ਤੇ ਕਾਰ ਸੇਵਾ ਵਾਲੇ ਬਾਬੇ ਜਾਂ ਤੁਹਾਡੇ ਜਿਹੜੇ ਕਿਸਾਨ ਆਗੂ ਨੇ, ਉਹਨਾਂ ਨੇ ਦਿਨ ਰਾਤ ਲਾ ਕੇ ਇਹ ਬੰਨ ਬਣਾਇਆ, ਸਰਕਾਰਾਂ ਕੋਲ ਬੰਨ ਕਿਉਂ ਨਹੀਂ ਅੱਜ ਤੱਕ ਪੱਕੇ ਹੋਏ ਅੱਜ ਤੱਕ?
ਸਰਕਾਰਾਂ ਲੋਕਾਂ ਨੂੰ ਬਚਾਉਣ ਵਾਸਤੇ ਨਹੀਂ ਬਣਦੀਆਂ, ਸਰਕਾਰਾਂ ਅਯੋਗ ਅਦਾਰੇ ਚਲਾਉਣ ਵਾਸਤੇ ਬਣਦੀਆਂ, ਉਹਨਾਂ ਦੇ ਦਲਾਲ ਨੇ ਵੱਡੇ ਇਹ।
ਲੋਕਾਂ ਨੂੰ ਮਾਰਨ ਵਾਸਤੇ ਸਰਕਾਰਾਂ ਦੇ ਕਾਰੋਬਾਰ ਨੇ। ਸਰਕਾਰਾਂ ਜਿਹੜੀਆਂ ਬਹੁਤ ਵੱਡੇ ਪੱਧਰ ਤੇ ਲੋਕਾਂ ਦਾ, ਕਿਰਤੀ ਲੋਕਾਂ ਦਾ ਨੁਕਸਾਨ ਕਰਦੀਆਂ ਤੇ ਅਯੋਗ ਅਦਾਰਿਆਂ ਨੂੰ ਵਧਾਵਾ ਦੇ ਕੇ, ਅਸਲ ਗੱਲ ਜਿਹੜੀ ਪੰਜਾਬ ਦੇ ਅੰਦਰ ਜਿਹੜੀ ਅਯੋਗ ਅਦਾਰੇ ਚਾਹੁੰਦੇ ਆ, ਉਹ ਸਰਕਾਰ ਕਰਨ ਲੱਗੀ ਹੋਈ ਆ। ਅਯੋਗ ਅਦਾਰੇ ਚਾਹੁੰਦੇ ਆ ਵੀ ਕਿਸਾਨ ਜ਼ਮੀਨਾਂ ਤੋਂ ਵਿਹਲੇ ਹੋਣ ਤੇ ਅਸੀਂ ਜ਼ਮੀਨਾਂ ਤੇ ਕਬਜ਼ਾ ਕਰਾ ਕੇ ਅਯੋਗ ਅਦਾਰਿਆਂ ਦੀ ਖੇਤੀ ਸ਼ੁਰੂ ਕਰਾ ਸਕੀਏ। ਉਹਦੇ ਲਈ ਜੱਦੋ ਜਹਿਦ ਹੈ। ਜਦੋਂ ਅਯੋਗ ਅਦਾਰਿਆਂ ਦੇ ਹਵਾਲੇ ਜ਼ਮੀਨਾਂ ਚਲੀਆਂ ਗਈਆਂ, ਦਰਿਆ ਪੱਕੇ ਵੀ ਹੋਣਗੇ, ਇੱਥੇ ਕਦੇ ਪਾਣੀ ਨਹੀਂ ਆਊਗਾ, ਲੋਕ ਪਾਣੀ ਨੂੰ ਤਰਸਣਗੇ, ਕਿਰਤੀ ਲੋਕਾਂ ਨੂੰ ਫਿਰ ਪਾਣੀ ਬੋਤਲਾਂ 'ਚ ਮਿਲੂਗਾ। ਇਹ ਪ੍ਰਬੰਧ ਕਰਨਾ ਚਾਹੁੰਦੇ, ਇਹਦੇ ਲਈ ਜੱਦੋ ਜਹਿਦ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਵੱਡੇ ਪੱਧਰ ਤੇ ਹੋਰ ਵੱਖ-ਵੱਖ ਜਥੇਬੰਦੀਆਂ ਲੜ ਰਹੀਆਂ। ਤੇ ਹੁਣ ਲੋਕਾਂ ਦੇ ਸਮਝ 'ਚ ਵੀ ਆ ਰਹੀ ਹੈ ਗੱਲ ਵੀ ਜੋ ਕਿਸਾਨ ਕਹਿੰਦੇ ਸੀਗੇ ਉਹ ਹੁੰਦਾ ਜਾ ਰਿਹਾ। ਅਸੀਂ ਬੋਲਦੇ ਰਹੇ ਹਾਂ ਵੀ ਲੋਕੋ, ਜੇ ਤੁਸੀਂ ਨਾ ਜਾਗੇ, ਤੁਹਾਨੂੰ ਚਾਹ ਕਰਦਿਆਂ ਤੇ ਵੀ ਪਰਚਾ ਦੇਊਗੀ ਸਰਕਾਰ। ਉਹ ਹਰਿਆਣੇ 'ਚ ਸਾਬਤ ਹੋ ਗਿਆ, ਚਾਹ ਕਰਦਿਆਂ ਦੇ ਉੱਤੇ ਪਰਚਾ ਦੇਤਾ, ਸੈਟੇਲਾਈਟ ਨਾਲ ਕਹਿਤਾ ਵੀ ਉਰੇ ਅੱਗ ਲੱਗੀ ਹੋਈ ਹੈ। ਬੜੇ ਚਰਚ ਦੀ ਗੱਲ ਹੈ, ਸੈਟੇਲਾਈਟ ਨੂੰ ਕਿਸਾਨ ਮਰਦੇ ਨਹੀਂ ਦੀਂਦੇ, ਡੁੱਬਦੇ ਨਹੀਂ ਦੀਂਦੇ। ਜੇ ਕਿਸਾਨ ਆਪਦੀ ਕਣਕ ਬੀਜਣ ਵਾਸਤੇ ਰਹਿੰਦ ਖੂੰਹਦ ਫੂਕਦਾ, ਉਹ ਦੀਂਦੇ ਹੈ। ਇਹ ਖਤਰਨਾਕ ਖੇਡ ਹੈ, ਸਰਕਾਰਾਂ ਰਲ ਕੇ ਖੇਡ ਰਹੀਆਂ। ਸੱਤ ਸਮੁੰਦਰੋਂ ਪਾਰ, ਜਿਵੇਂ ਪ੍ਰਧਾਨ ਜੀ ਨੇ ਕਿਹਾ, ਉਹ ਲੋਕ ਚਲਾ ਰਹੇ ਹੈ। ਅਮਰੀਕਾ ਦਾ ਰਾਸ਼ਟਰਪਤੀ ਬਿਆਨ ਦਿੰਦਾ ਵੀ ਰੂਸ ਤੋਂ ਤੇਲ ਲੈਣਾ ਬੰਦ ਕਰ, ਤੇ ਰੂਸ ਤੋਂ ਤੇਲ ਲੈਣ ਦਾ ਨਾ ਲੈਣ ਦਾ ਬਿਆਨ ਆ ਜਾਂਦਾ ਵੀ ਅਸੀਂ ਤੇਲ ਨਹੀਂ ਲਵਾਂਗੇ। ਤਾਂ ਅਮਰੀਕਾ ਦਾ ਰਾਸ਼ਟਰਪਤੀ ਇਹ ਕਹਿੰਦਾ ਵੀ ਪਾਕਿਸਤਾਨ ਨਾਲ ਜੰਗ ਹੈ ਜਿਹੜੀ ਉਹ ਬੰਦ ਕਰ, ਤੇ ਰਾਸ਼ਟਰਪਤੀ ਅਮਰੀਕਾ ਦਾ ਕਹਿੰਦਾ ਹੈ, ਤੇ ਇੱਥੇ ਦਾ ਪ੍ਰਧਾਨ ਮੰਤਰੀ ਫੜਾਂ ਮਾਰੀ ਜਾਂਦਾ, ਤੇ ਉਹਨਾਂ ਦੇ ਜਿਹੜੀਆਂ ਉਹਨਾਂ ਦੇ ਪੁਜਾਰੀ ਹੈ ਉਹ ਥੱਲੇ ਕਹੀ ਜਾਂਦੇ ਨੇ ਭਾਰਤ ਬਹੁਤ ਵੱਡੀ ਸ਼ਕਤੀ ਬਣ ਜਾ ਰਿਹਾ। ਭਾਰਤ ਦੇਸ਼ ਮਿੱਟੀ 'ਚ ਮਿਲਾ ਦਿੱਤਾ, ਲੋਕ ਦਿਨ ਪਰ ਦਿਨ ਕਮਜ਼ੋਰ ਹੁੰਦੇ ਜਾ ਰਹੇ ਆ। ਕਿਰਤੀ ਲੋਕ ਆ ਜਿਹੜਾ ਉਹਨਾਂ ਦੀ ਜੂਨੀ ਆ ਜਿਹੜੀ ਉਹ ਬਹੁਤ ਖਤਰਨਾਕ ਤਰੀਕੇ ਦੇ ਹੇਠ ਜੀਵਨ ਬਤਾਰ ਚੱਲ ਰਿਹਾ। ਉਹਦੇ ਲਈ ਜੱਦੋ-ਜਹਿਦ ਅਸੀਂ ਕਰ ਰਹੇ ਹਾਂ, ਲੜ ਰਹੇ ਹਾਂ। ਆਹ ਜਿਹੜਾ ਜੀਵਨ ਹੈ ਬਹੁਤ ਖਤਰਨਾਕ ਹੈ, ਜਿੱਥੇ ਕਰਾਹ ਚੱਲ ਰਿਹਾ ਹੈ। ਇਹ ਕਿਸਾਨਾਂ ਦੀ ਹਾਲਤ ਕਿਹੋ ਜਿਹੀ ਹੋਊ, ਇਹਨਾਂ ਦੇ ਘਰੇ ਕੀ ਹੋਊਗਾ? ਅੱਜ ਕਿਸਾਨ ਦੋ ਪਾਸਿਓਂ ਮਾਰਿਆ ਗਿਆ। ਜਿਹੜਾ ਮਾਲਵਾ ਹੈ ਉਹਦੇ ਅੰਦਰ ਲਗਭਗ 1 ਏਕੜ ਚੋਂ 30 ਮਣ ਜਿਹੜੀ ਫਸਲ ਹੈ ਉਹ ਘੱਟ ਹੋਈ ਹੈ। ਸਾਰੇ ਕਿਤੇ ਵੱਡੀ ਮਾਰ ਹੈ। ਉਹਦੇ ਲਈ ਵੀ ਸਰਕਾਰ ਨੂੰ ਬੇਨਤੀ ਕੀਤੀ ਹੈ ਵੀ ਇਹਨਾਂ ਦਾ ਮੁਆਵਜ਼ਾ ਜਿਹੜਾ, ਇਹਨਾਂ ਦੇ ਜਿਹੜੇ ਲੋਨ ਲਏ ਹੋਏ ਹੈ ਉਹਨਾਂ ਤੇ ਮਤਲਬ ਜਿਹੜੇ ਵਿਆਜ ਆ ਉਹਨਾਂ ਤੇ ਲਖੀਰ ਮਾਰਨੀ ਚਾਹੀਦੀ ਹੈ। ਇਹਨਾਂ ਨੂੰ ਉਰੇ ਵਾਲੇ ਜਿਹੜੇ ਜਿੰਨੇ ਜ਼ਿਲ੍ਹੇ ਮਰੇ ਹੈ ਇਹਨਾਂ ਨੂੰ ਪੂਰੀ ਮਾਰ ਹੈ ਜਿਹੜੀ ਲੱਖ ਰੁਪਈਆ ਉਹ ਮਿਲਣੀ ਚਾਹੀਦੀ ਹੈ। 70-75 ਹਜ਼ਾਰ ਰੁਪਏ ਦਾ ਠੇਕਾ ਹੀ ਹੈ ਤੇ 20,000 ਲਗਭਗ ਉਹਦੇ ਉੱਤੇ ਖਰਚਾ ਹੈ। ਉਹ ਸਾਰੇ ਵਾਸਤੇ ਜੱਦੋ-ਜਹਿਦ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਕਰ ਰਹੇ ਹਾਂ ਤੇ ਲੜ ਰਹੇ ਹਾਂ, ਤੇ ਆਉਣ ਵਾਲੇ ਸਮੇਂ 'ਚ ਲੜਦੇ ਰਹਾਂਗੇ। ਲੜਦਿਆਂ ਨੂੰ ਕੁਝ ਮਿਲਦਾ ਹੈ। ਦਸੇ ਗੁਰੂਆਂ ਤੋਂ ਲੈ ਕੇ ਸਾਰਿਆਂ ਨੇ ਸੰਘਰਸ਼ ਕੀਤਾ ਤੇ ਲੋਕਾਂ ਨੂੰ ਜਾਗਰੂਕ ਕੀਤਾ। ਉਸੇ ਮੁਹਿੰਮ ਦੇ ਜ਼ਰੀਏ ਭਾਰਤੀ ਕਿਸਾਨ ਯੂਨੀਅਨ ਏਕਤਾ ਅਗਰਾਹਾਂ ਵੱਡੀ ਜਦੋਜਹਿਦ 'ਚ ਲੱਗੀ ਹੈ ਤੇ ਅੱਗੇ ਲੱਗੇ ਰਹਾਂਗੇ।
ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਅਸੀਂ ਲਗਾਤਾਰ ਤੁਹਾਨੂੰ ਸਾਂਝੀ ਕਰ ਰਹੇ ਹਾਂ ਮੂਸਾ ਦਰਿਆ ਪਿੰਡ ਦੀਆਂ, ਜਿੱਥੇ ਕਿ ਵੱਡੀ ਤਾਦਾਦ ਵਿੱਚ ਜਿਹੜੇ ਆਗੂ ਨੇ ਪਹੁੰਚੇ ਨੇ ਤੇ ਖਾਸ ਕਰਕੇ ਤੁਹਾਨੂੰ ਕਿਹੜੀ ਤਸਵੀਰਾਂ ਜ਼ਰੂਰ ਸਾਂਝੀ ਕਰ ਦਾਂਗੇ। ਬਿਲਕੁਲ ਤੁਸੀਂ ਦੇਖ ਸਕਦੇ ਹੋ ਵੱਡੀ ਤਾਦਾਦ ਵਿੱਚ ਜਿਹੜੇ ਕਿਸਾਨ ਆਗੂ ਨੇ ਕਿ ਟਰੈਕਟਰਾਂ ਜ਼ਰੂਰ ਝਾਤ ਮਾਰਦੇ, ਟਰੈਕਟਰ ਜਿਹੜੇ ਲਗਾਤਾਰ ਤੁਸੀਂ ਦੇਖ ਸਕਦੇ ਹੋ ਵਾਹੀ ਕੀਤੀ ਜਾ ਰਹੀ ਹੈ, ਜ਼ਮੀਨ ਪੱਧਰੀ ਕੀਤੀ ਜਾ ਰਹੀ ਹੈ। ਪ੍ਰਧਾਨ ਸਾਹਿਬ, ਇੱਕ ਵਾਰੀ ਫਿਰ ਤੁਹਾਡੇ ਨਾਲ ਰਾਬਤਾ ਕਰਦੇ ਹਾਂ। ਲੋਕਾਂ ਨੇ ਅਸੀਂ ਦੇਖਿਆ ਚਿਹਰੇ ਖੁਸ਼ੀ ਬੜੀ ਆ, ਤੁਹਾਨੂੰ ਸੇਵਾ ਕਰਕੇ ਬੜਾ ਆਨੰਦ ਆ ਰਿਹਾ, ਕੀ ਕਹਿਣਾ ਚਾਹੋਗੇ ਇਹਦੇ ਬਾਰੇ ਅੱਜ ਜਿਹੜੀ ਇੱਥੇ ਵਾਹੀ ਕੀਤੀ ਜਾ ਰਹੀ ਹੈ?
ਦੇਖੋ, ਅੱਜ ਸਾਡੇ ਦਿਲ 'ਚ ਇੰਨੀ ਖੁਸ਼ੀ ਹੈ ਨਾ ਵੀ ਮਤਲਬ ਕੋਈ ਮੈਂ ਉਹਦਾ ਮਤਲਬ ਤੁਹਾਨੂੰ ਸ਼ਬਦਾਂ 'ਚ ਬੋਲ ਕੇ ਨਹੀਂ ਕਹਿ ਸਕਦਾ ਕਾਹਦੀ ਖੁਸ਼ੀ ਹੈ। ਅੱਜ ਖੁਸ਼ੀ ਇਹ ਹੈ ਵੀ ਅਸੀਂ ਅੱਜ ਆਪਦੇ ਭਾਈਆਂ ਦੀ ਮਦਦ ਕਰਨ ਆਇਆਂਗੇ। ਸਾਡੇ ਭਰਾ ਨੇ ਇਹ, ਇਹਨਾਂ ਦੀ ਮਦਦ ਕਰਨ ਆਇਆ, ਇਹਨਾਂ ਦੇ ਵਕਤ ਪੈ ਗਿਆ, ਪਰ ਵਕਤ ਪ੍ਰਮਾਤਮਾ ਨੇ ਨਹੀਂ ਪਾਇਆ, ਸਾਡੀਆਂ ਸਰਕਾਰਾਂ ਨੇ ਪਾਇਆ ਵਕਤ। ਇੱਥੇ ਦੀਆਂ ਸਰਕਾਰਾਂ ਨੇ ਜਾਣ ਬੁੱਝ ਕੇ ਨਲਾਇਕੀ ਕੀਤੀ। ਜਦੋਂ ਪਾਣੀ ਡੈਮਾਂ ਦੇ ਵਿੱਚ ਕੰਟਰੋਲ ਦੇ ਵਿੱਚ ਸੀਗਾ ਉਦੋਂ ਛੱਡਣਾ ਚਾਹੀਦਾ ਸੀ ਥੋੜ੍ਹਾ ਥੋੜ੍ਹਾ, ਨਹੀਂ ਛੱਡਿਆ, ਜਾਣ ਬੁੱਝ ਕੇ ਮਾਰਿਆ ਪੰਜਾਬ ਨੂੰ। ਇਸ ਕਰਕੇ ਪੰਜਾਬ ਦੇ ਦੁਸ਼ਮਣ ਦੁਸ਼ਮਣ ਇੱਥੇ ਦੇ ਰਾਜਕਰਤਾ ਲੋਕ। ਪਰ ਬੜੀ ਦੁਖਾਂਤ ਹੈ ਸਾਡੇ ਪੰਜਾਬ ਦਾ। ਸਾਡੇ ਪੰਜਾਬ ਦੇ ਲੋਕ ਆਹ ਪੋਲੀਟੀਕਲ ਪਾਰਟੀਆਂ ਦੇ ਪਿੱਛੇ ਲੱਗ ਕੇ ਆਪਸ ਵਿੱਚ ਲੜੀ ਜਾਂਦੇ ਨੇਗੇ। ਇਸ ਲਈ ਅੱਜ ਸੱਜਣੋਂ ਗਲ ਬੱਕਰੀਆਂ ਪਾਉਣ ਦੀ ਲੋੜ ਹੈਗੀ, ਅੱਜ ਭਾਈਆਂ ਦੇ ਨਾਲ ਖੜਨ ਦੀ ਲੋੜ ਹੈਗੀ। ਮੈਂ ਸਭ ਤੋਂ ਵੱਧ ਧੰਨਵਾਦ ਕਰਦਾ ਦੁਬਾਰੋਂ ਫਿਰ ਆਹ ਪੱਤਰਕਾਰ ਸਾਥੀਆਂ ਦਾ, ਤੁਹਾਡਾ ਧੰਨਵਾਦ ਆ ਪ੍ਰਧਾਨ ਜੀ। ਜੇ ਤੁਸੀਂ ਸਾਨੂੰ ਨਾ ਦਿਖਾਉਂਦੇ ਭਲਾ, ਤੁਸੀਂ ਇਹਨਾਂ ਨੇ ਪਾਣੀ ਦੇ ਵਿੱਚ ਜਾਨ ਜੋਖਮ ਦੇ ਵਿੱਚ ਪਾ ਕੇ ਸਾਨੂੰ ਦਿਖਾਇਆ ਤਾਂ ਸਾਡੇ ਕਾਲਜੇ 'ਚ ਛੁਰੀ ਵਾਂਗੂ ਵੱਜਾ, ਛੁਰੀ ਵਾਂਗੂ। ਅਸੀਂ ਫਿਰ ਜਦੋਂ ਲੋਕਾਂ ਨੂੰ ਕਿਹਾ ਵੀ ਸੱਜਣੋ ਆਪਣੇ ਭਾਈ ਡੁੱਬ ਗਏ ਓਏ, ਆਪਣੇ ਭਾਈਆਂ ਦੇ ਘਰ ਰੁੜ ਗਏ, ਤਾਂ ਫਿਰ ਲੋਕਾਂ ਨੇ ਗਰੇ ਮਾਰਤੇ ਰੁਪਈਆਂ ਦੇ, ਕਣਕ ਦੇ, ਬੀਜ ਦੇ, ਤੂੜੀ ਦੇ, 12 ਭੂੰਗ ਤੂੜੀ ਦੇ ਭਰ ਕੇ ਜਦੋਂ ਅਸੀਂ ਤੁਰਿਆ ਨਾ ਤਾਂ ਲੋਕ ਦੇਖਦੇ ਸੀ ਵੀ ਇਹ ਇੰਨੀ ਤੂੜੀ ਕਿੱਥੋਂ ਆ ਗਈ ਯਾਰ, ਇੱਕ ਇੱਕ ਘਰ ਨੇ ਭੂੰਗ ਭਰਤਾ। ਹਜੇ ਜੇ ਹੁਣ ਵੀ ਕੋਈ ਸਾਨੂੰ ਕਹੇ ਨਾ, ਹੁਣ ਵੀ ਤੂੜੀ ਦੇ ਭੂੰਗ ਭੇਜ ਸਕਦੇ ਆ। ਆਹ ਟਰੈਕਟਰ ਆਏ ਨੇ ਅੱਜ, ਮਤਲਬ ਕੋਈ ਸਾਈਕਲ ਨਹੀਂ ਮੰਗਿਆ ਦਿੰਦਾ ਸਾਈਕਲ, ਅੱਜ 10-10 ਲੱਖ ਦੇ, 15-15 ਲੱਖ ਦੇ ਟਰੈਕਟਰ ਉਹ ਆਏ ਹੋਏ ਨੇਗੇ। ਆਹ ਟਰੈਕਟਰ ਦੀ ਕੀਮਤ ਤੁਸੀਂ, ਇਹ ਮੇਰੇ ਜੀਜਾ ਜੀ ਦਾ ਟਰੈਕਟਰ ਹੈਗਾ, ਮੇਰੇ ਜੀਜਾ ਜੀ ਨੇ ਸਪੈਸ਼ਲ ਮੈਨੂੰ ਭੇਜਿਆ ਟਰੈਕਟਰ ਇਹ। ਇਸ ਕਰਕੇ ਉਹ ਮੈਨੂੰ ਕਹਿੰਦਾ ਮੈਂ ਜਾ ਨਹੀਂ ਸਕਦਾ ਇੱਥੇ।
ਅਸੀਂ ਦੇਖਿਆ ਜੀਜੇ ਨਾਲ ਸਰਪੰਚ ਲੱਗਦਾ, ਲੱਗੇ ਨੇਮ ਪਲੇਟ ਲੱਗੀ ਹੈ, ਸਰਪੰਚ ਲਿਖਿਆ ਅੱਗੇ ਗਾੜੀ ਲਿਖਿਆ,
ਹਾਂ, ਉਹ ਥੋੜ੍ਹਾ ਪੋਲੀਟੀਕਲ ਵਿੱਚ ਹੈਗਾ ਗਾ ਸਰਪੰਚ।
ਪਰ ਤੁਸੀਂ ਕਿਸਾਨਾਂ ਨਾਲ ਖੜੇ ਆ।
ਹਾਂ, ਕਿਸਾਨਾਂ ਨਾਲ ਇੰਨਾ ਖੜਾ ਨਾ, ਉਹਦਾ ਮਤਲਬ ਬੱਚੇ ਦੋਨੇ ਕੰਬਾਈਨਾਂ ਤੇ ਗਏ ਹੋਏ ਨੇ, ਦੋ ਬੇਟੇ ਨੇਗੇ, ਤੇ ਉਹ ਮਤਲਬ ਕਹਿੰਦਾ ਮੇਰਾ ਟਰੈਕਟਰ ਹਰਜੀਤ ਜੇ ਤੂੰ ਲੈ ਜੇ ਤਾਂ ਮੇਰੀ ਸੇਵਾ ਸਫਲ ਹੋ ਜੂਗੀ। ਤਾਂ ਮੈਂ ਆਖਿਆ ਤਾਂ ਫਿਰ ਅੰਨਾ ਕੀ ਚਾਹੇ ਦੋ ਅੱਖੀਆਂ ਸੱਜਣਾ, ਅੱਜ ਤਾਂ ਫਿਰ ਮੌਕਾ ਹੈਗਾ ਰਿਸ਼ਤੇਦਾਰ ਦਾ, ਤੇ ਉਹਦਾ ਟਰੈਕਟਰ ਲੈ ਕੇ ਅਸੀਂ ਪਹੁੰਚਾਂਗੇ। ਬੜੀ ਖੁਸ਼ੀ ਹੋਈ ਹੈ ਅੱਜ, ਇੰਨੀ ਅਥਾਹ ਖੁਸ਼ੀ ਹੈ ਅੱਜ ਅਸੀਂ ਗੁਰਸਿੱਖ ਪਰਿਵਾਰ ਦਾ ਇੱਕ ਜਦੋਂ ਮਤਲਬ ਉਹਦਾ ਖੇਤ ਅਸੀਂ ਪੱਧਰਾ ਕਰਿਆ, ਉਹ ਸ਼੍ਰੋਮਣੀ ਕਮੇਟੀ ਦਾ ਮਤਲਬ ਉਹ ਆਗੂ ਰਹੇਗਾ, ਉਹ ਨੌਕਰੀ ਕੀਤੀ ਹੈਗੀ, ਸੇਵਾਦਾਰ ਰਹੇਗਾ। ਉਹ ਸੱਜਣ ਦੇ ਮਤਲਬ ਅੱਖਾਂ ਦੇ ਵਿੱਚੋਂ ਮਤਲਬ ਅੱਖਾਂ ਭਰ ਆਈਆਂ। ਉਹਦੇ ਦੋ ਬੇਟੇ ਨੇਗੇ। ਉਹ ਕਹਾਣੀ ਹੈ ਇੱਕ ਪ੍ਰਧਾਨ ਜੀ, ਜੇ ਤੁਸੀਂ ਛਾਪ ਦੋ ਨਾ ਅਖਬਾਰ ਦੇ ਵਿੱਚ, ਉਹਦੀ ਗੱਲ ਸੁਣੋ। ਉਹਦੇ ਦੋ ਬੇਟੇ, ਦੋਨੇ ਬੇਟਾ ਬਾਹਰ ਨੇ ਉਹਦੇ। ਉਹਦਾ ਜਿਹੜਾ ਇੱਕ ਬੇਟਾ ਉਹਦਾ ਦੁਬਈ 'ਚ ਹੈ, ਉਹਦਾ ਐਕਸੀਡੈਂਟ ਹੋ ਗਿਆ, ਨਕਾਰਾ ਹੋ ਗਿਆ, ਤੇ ਉਹਦਾ ਛੋਟਾ ਜਿਹਾ ਟਰੈਕਟਰ ਉਹਦੇ ਕੋਲੇ, ਉਹ ਸਾਡੇ ਸਿੰਘ ਕੋਲੇ, ਬਾਬੇ ਗੁਰੂ, ਸਾਡੇ ਗੁਰੂ ਦਸਵੇਂ ਪਾਤਸ਼ਾਹ ਦਾ ਸਿੰਘ ਹੈ। ਇਸ ਕਰਕੇ ਆਹ ਲੋਕ ਐ ਮਤਲਬ ਇਹ ਜਾਨਾਂ ਦੀ ਬਾਜੀ ਲਾ ਕੇ ਅੱਜ ਇੱਥੇ ਆਏ ਨੇ। ਸਾਰੀ ਰਾਤ ਟਰੈਕਟਰ ਚੱਲੇ ਨੇ ਇਹ। 1 ਵਜੇ ਅਸੀਂ ਗੁਰੂ ਕਾ ਬਾਗ ਗੁਰੂ ਘਰ ਦੇ ਵਿੱਚ ਆਇਆ, ਪਰ ਗੁਰੂ ਕੇ ਬਾਗ ਦੇ ਜਿਹੜੇ ਉੱਥੇ ਪ੍ਰਬੰਧਕ ਨੇ ਬੜੀ ਸੇਵਾ ਕੀਤੀ ਹੈ ਸਾਡੀ। ਉਹ ਪ੍ਰਬੰਧਕਾਂ ਨੇ ਅਸੀਂ ਧੰਨਵਾਦ ਕਰਦੇ ਹਾਂ ਗੁਰੂ ਕੇ ਬਾਗ ਪ੍ਰਬੰਧਕਾਂ ਦਾ, ਗੁਰੂ ਘਰ ਦੇ ਉਹ ਸ਼੍ਰੋਮਣੀ ਕਮੇਟੀ ਦੇ ਸ਼ਾਇਦ ਅੰਡਰ ਹੈ ਗੁਰੂ ਘਰ, ਉਹ ਬੜਾ ਉਹਨਾਂ ਨੇ ਸਾਡੀ ਸੇਵਾ ਕੀਤੀ। ਤੇ ਮਤਲਬ ਉਹਨਾਂ ਨੇ ਕਿਹਾ ਵੀ ਕੀ ਕਰਦੇ ਤੁਹਾਡੇ ਵਾਸਤੇ ਸੱਜਣੋ, ਤੁਸੀਂ ਇੰਨੇ ਟਰੈਕਟਰ ਲੈ ਕੇ ਆ ਗਏ ਸਾਡੇ ਵਾਸਤੇ, ਉਹ ਇੰਨਾ ਤੁਹਾਨੂੰ ਹਮਦਰਦੀ ਹੈ ਸਾਡੇ ਵਾਸਤੇ। ਇਸ ਕਰਕੇ ਵੱਡੀ ਗੱਲ ਹੈ ਪ੍ਰਧਾਨ ਜੀ, ਇਹ ਲੋਕਾਂ ਵਾਸਤੇ ਲੜਨਾ, ਮਤਲਬ ਕਿਸੇ ਵਾਸਤੇ ਲੜਨਾ ਹਰੇਕ ਦੇ ਵੱਸ ਦਾ ਨਹੀਂ ਗੱਲ ਹੁੰਦੀ ਹੈਗੀ, ਉਹ ਵੀ ਨਿਰਸਵਾਰਥ। ਅਸੀਂ ਜਿਹੜੀ ਗੱਲ ਮੂੰਹ ਦੇ ਵਿੱਚੋਂ ਕੱਢੀ ਸੀਗੀ ਵੀ ਅਸੀਂ ਲੋਕਾਂ ਦੇ ਮਤਲਬ ਜਿਵੇਂ ਅਸੀਂ ਲੋਕਾਂ ਨਾਲ ਜ਼ਬਾਨ ਕੀਤੀ ਹੈ, ਉਹ ਸਾਡੇ ਪਾਤਸ਼ਾਹ ਨੇ ਉਹ ਸਾਡੀ ਜ਼ਬਾਨ ਪੂਰੀ ਕਰਤੀ। ਇਸ ਕਰਕੇ ਤੁਸੀਂ ਪਹਿਲਾਂ ਇੱਕ ਸਵਾਲ ਕੀਤਾ ਸੀ ਸਾਡੇ ਪ੍ਰਧਾਨ ਜੀ ਨੂੰ ਵੀ ਇੱਥੇ ਕਲਾਕਾਰ ਆਏ ਸੀਗੇ ਯਾਰ, ਵੀ ਕਲਾਕਾਰ ਵੀ ਹੁਣ ਨਹੀਂ ਦਿਖੇ, ਉਹ ਟਰੈਕਟਰ ਵੰਡ ਕੇ ਗਏ ਨੇ। ਉਹ ਕਲਾਕਾਰਾਂ ਦਾ ਬਹੁਤ ਧੰਨਵਾਦ ਕਰਦਾ ਮੈਂ। ਕੰਮ ਕਰਕੇ ਗਏ ਨੇ, ਉਹਨਾਂ ਦੇ ਵੱਸ ਦੀ ਗੱਲ ਨਹੀਂ ਵੀ ਸਾਰਾ ਦਿਨ ਇੱਥੇ ਆ ਕੇ ਕੰਮ ਕਰ ਸਕਦਾ। ਮਨਕੀਰਤ ਔਲਖ ਵਰਗੇ ਤੇ ਹੋਰ ਵੀ ਕਿੰਨੇ ਕਲਾਕਾਰ ਜਿਨ੍ਹਾਂ ਮੈਂ ਨਾਂ ਨਹੀਂ ਜਾਣਦਾ ਹੈਗਾ ਬਾਹਲਿਆਂ ਦਾ, ਉਹਨਾਂ ਨੇ ਕਿੰਨੀ ਮਲ ਸੇਵਾ ਕੀਤੀ। ਇੱਥੇ ਕਿੰਨੀਆਂ ਸਾਡੀਆਂ ਸਿੱਖ ਸੰਸਥਾਵਾਂ, ਇੱਥੇ ਸਾਡੀ ਮਤਲਬ ਉਹ ਰਵੀ ਸਿੰਘ ਖਾਲਸਾ ਦੀ ਜਥੇਬੰਦੀ ਤੇ ਹੋਰ ਸਿੱਖ ਯੂਨਾਈਟਿਡ ਜਥੇਬੰਦੀ, ਮਤਲਬ ਇੰਨਾ ਉਹਨਾਂ ਨੇ ਸੇਵਾ ਕੀਤੀ ਸੱਜਣਾ ਨੇ। ਜਦੋਂ ਮੌਕਾ ਅਸੀਂ ਨਹੀਂ ਆ ਸਕੇ ਉਦੋਂ ਉਹਨਾਂ ਨੇ ਸਾਂਭਿਆ, ਅੱਜ ਉਹਨਾਂ ਕੋਲ ਸਮਾਂ ਨਹੀਂ, ਅੱਜ ਅਸੀਂ ਸਾਂਭ ਰੱਖਿਆ। ਇਸ ਕਰਕੇ ਆ ਸਾਡੇ ਪ੍ਰਧਾਨ ਜੀ ਨੇ ਤੋਂ ਇਹਨਾਂ ਦਾ ਅਸੀਂ ਮਤਲਬ ਇਹਨਾਂ ਦੇ ਤੇ ਬਹੁਤ ਇਹਨਾਂ ਦਾ ਲੋਡ ਪਾਇਆ ਹੋਇਆ। ਅਸੀਂ ਸਮਾਨ ਲਿਆਉਂਦੇ ਹਾਂ, ਇਹਨਾਂ ਨੂੰ ਵੰਡਣਾ ਪੈਂਦਾ ਹੈਗਾ। ਇਸ ਕਰਕੇ ਵੰਡਣਾ ਉਦੋਂ ਹੀ ਵੱਡੀ ਗੱਲ ਹੈਗੀ। ਇਸ ਕਰਕੇ ਸਾਰੇ ਅੰਮ੍ਰਿਤਸਰ ਜ਼ਿਲ੍ਹੇ ਦੇ ਜਿੰਨੇ ਵੀ ਆਗੂ ਨੇ, ਅਸੀਂ ਦਿਲ ਦੀਆਂ ਗਹਿਰਾਈਆਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਸੇਵਾ ਦਾ ਮੌਕਾ ਦਿੱਤਾ। ਤੇ ਜਦੋਂ ਵੀ ਹਾਕ ਮਾਰਨਗੇ ਅੱਧੀ ਰਾਤ ਨੂੰ ਅਸੀਂ ਯਾਦ ਆਵਾਂਗੇ, ਅੱਧੀ ਰਾਤ ਨੂੰ ਵੀ ਅਸੀਂ ਮਤਲਬ ਪੈਰ ਜੁੱਤੀ ਨਹੀਂ ਪਾਉਂਦੇ, ਇੱਥੇ ਆਵਾਂਗੇ ਆ ਸਾਡੇ ਭਾਈਆਂ ਵਾਸਤੇ। ਇਸ ਕਰਕੇ ਵੱਡੀ ਉਮਰ ਹੈ ਸਾਡੇ ਪ੍ਰਧਾਨ ਜੀ ਦੀ, ਕਿੱਡੀ ਉਮਰ ਦੇ ਵਿੱਚ ਮਤਲਬ ਅਗਲਾ ਕਹਿੰਦਾ ਘਰੇ ਸੌਂ ਜਾਓ ਯਾਰ ਏਸੀ ਛੱਡ ਕੇ, ਪਰ ਐਡੀ ਐਡੀ ਉਮਰ ਦੇ ਵਿੱਚ ਐਡੇ ਐਡੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਖਾਲਾ ਦਾ ਬੜਾ ਨਹੀਂ ਪ੍ਰਧਾਨ ਜੀ। 80-80 ਸਾਲ ਦੇ ਲੋਕ ਮਤਲਬ ਐ ਅੱਜ ਆਏ ਨੇ ਤੇ 19-19 ਸਾਲ ਦੇ ਗੱਭਰੂ ਵੀ ਆਏ ਨੇਗੇ। ਇਸ ਕਰਕੇ ਅੱਜ ਉਹ ਲੋਕਾਂ ਦਾ ਮਤਲਬ ਮੈਂ ਸ਼ਬਦ ਨਹੀਂ ਮੇਰੇ ਕੋਲੇ ਜਿਹੜਾ ਮੈਂ ਧੰਨਵਾਦ ਕਰਦਾ ਸਾਡੀ ਜਥੇਬੰਦੀ ਦੇ। ਮੈਂ ਬੜਾ ਖੁਸ਼ਕਿਸਮਤ ਸਮਝਦਾ ਆਪਣੇ ਆਪ ਨੂੰ ਜਿਹੜਾ ਮੈਂ ਉਗਰਾਹਾਂ ਜਥੇਬੰਦੀ ਦੇ ਵਿੱਚ ਮੈਨੂੰ ਮਤਲਬ ਇਹਦੇ ਨਾਲ ਜੁੜਨ ਦਾ ਮੌਕਾ ਮਿਲਿਆ ਤੇ ਬੜੀ ਸੱਚੀ ਸੁੱਚੀ ਜਥੇਬੰਦੀ ਉਹ ਜੋ ਮਤਲਬ ਲੀਹਾਂ ਸਾਡੇ ਸਾਡੇ ਮਤਲਬ ਪੁਰਖੇ ਪਾ ਕੇ ਗਏ ਨੇ, ਉਹ ਲੀਹਾਂ ਦੇ ਵਿੱਚ ਪੈਰ ਧਰਨ ਦੀ ਸਾਡੀ ਜਥੇਬੰਦੀ ਕੋਸ਼ਿਸ਼ ਕਰ ਰਹੀ ਹੈ। ਤਾਂ ਨਹੀਂ ਅਸੀਂ ਉਹਨਾਂ ਵਰਗੇ, ਅਸੀਂ ਉਹਨਾਂ ਦੇ ਪੈਰ ਵਰਗੇ, ਧੂੜ ਵਰਗੇ ਵੀ ਨਹੀਂ, ਪਰ ਅਸੀਂ ਉਹਨਾਂ ਦੀ ਜੋ ਸਾਡੇ ਗੁਰੂ ਸਾਨੂੰ ਮਤਲਬ ਸੇਧ ਦੇ ਕੇ ਗਏ ਨੇ ਵੀ ਮਤਲਬ ਇਨਸਾਨ ਇਨਸਾਨ ਦੇ ਕੰਮ ਆਉਣਾ ਚਾਹੀਦਾ ਹੈਗਾ। ਇਸ ਕਰਕੇ ਪੈਸਾ ਬਹੁਤ ਲੋਕਾਂ ਕੋਲ ਹੈਗਾ, ਅਰਬਾਂ ਰੁਪਈਆ, ਦਵਾਨੀ ਨਹੀਂ ਕੋਈ ਕੱਢ ਸਕਦਾ ਦਵਾਨੀ ਕਿਸੇ ਵਾਸਤੇ। ਇਸ ਲਈ ਉਹ ਲੋਕਾਂ ਦਾ ਸ਼ੁਕਰੀਆ ਅਦਾ ਕਰਦੇ ਹਾਂ ਜਿਨ੍ਹਾਂ ਨੇ ਮਤਲਬ ਐਡਾ ਐਡਾ ਦਾਨ ਕੀਤਾ। ਮਤਲਬ ਇਹਨਾਂ ਨੂੰ ਅਸੀਂ ਬੀਜ ਸੱਜਣਾ ਨੂੰ ਦੇਣ, ਅਸੀਂ ਐ ਨਹੀਂ ਹੈਗਾ ਮੇਰੇ ਨਾਲ ਕੋਈ ਅਹਿਸਾਨ ਕਰਕੇ ਗਿਆਗੇ ਜਾਂ ਅਸੀਂ ਕੋਈ ਵੱਡਾ ਅਲੋਕਾਰ ਕੰਮ ਕਰਤਾ। ਅਸੀਂ ਤਾਂ ਲੋਕਾਂ ਤੋਂ ਲੈ ਕੇ ਇਹਨਾਂ ਸੱਜਣਾਂ ਨੂੰ ਦੇ ਕੇ ਗਿਆ। ਉਹ ਜ਼ਿੰਮੇਵਾਰੀ ਨਿਭਾਈ ਆ ਬਾਖੂਬੀ। ਉਹਦੇ ਵਿੱਚੋਂ ਕਣਕ ਦਾ 1 ਕਿਲੋ ਕਣਕ ਜਾਂ 5 ਰੁਪਈਏ ਕਿਸੇ ਹੋਰਾਂ ਪਰਾਂ ਨਹੀਂ ਅਸੀਂ ਜਾਣ ਦਿੱਤੇ। ਉਹ ਸਾਡੀ ਜ਼ਿੰਮੇਵਾਰੀ ਸੀਗੀ ਲੋਕਾਂ ਦੀ। ਉਹ ਅਸੀਂ ਜ਼ਿੰਮੇਵਾਰੀ ਨਿਭਾਉਣ 'ਚ ਉਹ ਸਾਡੇ ਪਾਤਸ਼ਾਹ ਨੇ ਸਾਨੂੰ ਮਤਲਬ ਸਾਡੀ ਜ਼ੁਬਾਨ ਤੇ ਪੂਰ ਚਾੜਤਾ। ਅਸੀਂ ਸ਼ੁਕਰੀਆ ਅਦਾ ਕਰ ਦਿਆਂਗੇ। ਇਸ ਕਰਕੇ ਮੈਂ ਦੁਬਾਰਾ ਤੁਹਾਡਾ ਸ਼ੁਕਰੀਆ ਅਦਾ ਕਰਦਾ ਤੁਹਾਡੇ ਪੱਤਰਕਾਰ ਸਾਥੀਆਂ ਦਾ, ਜਿਨ੍ਹਾਂ ਨੇ ਤੁਸੀਂ ਐਡਾ ਵੱਡਾ ਮਤਲਬ ਉਪਰਾਲਾ ਕੀਤਾ ਹੈਗਾ। ਤੁਹਾਡਾ ਧੰਨਵਾਦ।
ਪ੍ਰਧਾਨ ਸਾਹਿਬ, ਕੀ ਕਹਿਣਾ ਚਾਹੋਗੇ? ਆ ਜਿਹੜਾ ਤੁਸੀਂ ਇੱਥੇ ਸੇਵਾ ਨਿਭਾ ਰਹੇ ਹੋ, ਟਰੈਕਟਰ ਖੁਦ ਚਲਾ ਰਹੇ ਹੋ, ਕੀ ਕਹਿਣਾ ਚਾਹੋਗੇ?
ਵੇਖੋ, ਅਸੀਂ ਤੇ ਪਹਿਲੇ ਦਿਨ ਤੋਂ ਹੀ ਇਹ ਗੱਲ ਕਹੀ ਸੀ ਵੀ ਇਹ ਬਹੁਤ ਵੱਡਾ ਪੰਜਾਬ ਦਾ ਨੁਕਸਾਨ ਹੋ ਚੁੱਕਾ। ਪੰਜਾਬ ਨੂੰ ਹਮੇਸ਼ਾ ਆਬਾਦ ਵੀ ਪਾਣੀਆਂ ਨੇ ਕੀਤਾ ਤੇ ਮਾਰਿਆ ਵੀ ਪਾਣੀਆਂ ਨੇ ਆ। ਹੁਣ ਜੋ ਐਤਕੀ ਮਾਰ ਪਈ ਆ, ਇਹ ਜਿਹਦੇ ਕੁਦਰਤੀ ਮਾਰ ਘੱਟ ਤੇ ਸਰਕਾਰ ਦੀ ਲਾਪਰਵਾਹੀ ਜ਼ਿਆਦਾ ਵਾ। ਸਰਕਾਰ ਜਿਹੜੀ ਆ ਇਹ ਇਸ਼ਾਰਾ ਕਿਤੇ ਚੱਲਦੀ ਆ, ਇਹ ਸਾਰੇ ਪੰਜਾਬ ਨੂੰ ਪਤਾ ਲੱਗ ਗਿਆ। ਸੋ ਅੱਜ ਪਹਿਲੇ ਦਿਨ ਤੋਂ ਇਹ ਗੱਲ ਕਹੀ ਸੀ ਵੀ ਜਿੰਨਾ ਚਿਰ ਖਬਰਾਂ ਪਾਣੀ ਦੀਆਂ ਆਉਣਗੀਆਂ, ਪਾਣੀ ਖੇਤਾਂ 'ਚ ਖਲੋਤਾ ਦਿਖੂਗਾ, ਘਰਾਂ 'ਚ, ਓਨਾ ਚਿਰ ਨੈਸ਼ਨਲ ਮੀਡੀਆ ਵੀ ਕਵਰ ਕਰੂਗਾ। ਪਰ ਇਹਨਾਂ ਲੋਕਾਂ ਦੀਆਂ ਪ੍ਰੋਬਲਮ ਉਦੋਂ ਸ਼ੁਰੂ ਹੋਣੀਆਂ ਜਦੋਂ ਪਾਣੀ ਲਹਿ ਗਿਆ। ਅੱਜ ਵੇਖੋ, ਰੇਤਾਂ ਦੇ ਮਾਰ ਲੱਗੇ ਪਏ ਆ, 4-4 5-5 ਫੁੱਟ ਰੇਤ ਆ। ਕੌਣ ਪੱਧਰੀ ਕਰੂਗਾ ਇਹਨਾਂ ਦੀ? ਜ਼ਮੀਨਾਂ ਖਤਮ ਨੇ। ਅੱਜ ਦੀ ਅਖਬਾਰ ਦੀ ਖਬਰ ਆ, ਲਗਭਗ 15,000 ਏਕੜ ਜ਼ਮੀਨ ਜਿਹੜੀ ਪੰਜਾਬ ਦੀ ਉਹ ਖੁਰਦ-ਬੁਰਦ ਹੋ ਗਈ ਆ ਦਰਿਆਵਾਂ ਦੇ ਵਿੱਚ। ਉਹ ਤੇ ਖੁਰਦ-ਬੁਰਦ ਜਿਹੜੀ ਹੋ ਗਈ, ਰੁੜ ਗਈ, ਵੱਖਰੀ ਆ। ਜਿਨ੍ਹਾਂ ਤੇ ਰੇਤ ਦੇ ਮਾਰ ਲੱਗੇ ਆ, ਐਰਕਾਂ ਉਤੋਂ ਫਸਲ ਦਾ ਝਾੜ ਘਟ ਗਿਆ। ਸਾਰੇ ਪਾਸੇ ਪੰਜਾਬ ਨੂੰ ਮਾਰ ਪਈ ਆ। ਸੋ ਅੱਜ ਵੱਡੇ ਪੱਧਰ ਤੇ ਲੋਕ ਹੀ ਲੋਕਾਂ ਦੀ ਮਦਦ ਕਰ ਰਹੇ ਆ ਤੇ ਮਦਦ ਓਨਾ ਚਿਰ ਜਾਰੀ ਰਹੂਗੀ ਜਿੰਨਾ ਚਿਰ ਲੋਕ ਆਪਣੇ ਪੈਰਾਂ ਸਿਰ ਖੜੇ ਨਹੀਂ ਹੁੰਦੇ। ਇਹ ਕਣਕ ਦੀ ਬਿਜਾਈ ਵੀ ਕੀਤੀ ਜਾਊਗੀ, ਬੀਜ ਵੀ ਵੰਡਿਆ, ਤੂੜੀ ਵੀ ਵੰਡੀ, ਕੱਪੜੇ ਵੰਡੇ, ਬਿਸਤਰੇ ਵੰਡੇ, ਕਣਕ ਵੀ ਵੰਡੀ। ਜਿੰਨਾ ਚਿਰ ਇਹ ਲੋਕ ਪੈਰਾਂ ਸਿਰ ਖੜੇ ਨਹੀਂ ਹੁੰਦੇ, ਓਨਾ ਚਿਰ ਨਿਰੰਤਰ ਮਦਦ ਜਾਰੀ ਰਹੂਗੀ।
ਧੰਨਵਾਦ ਜੀ। ਬਿਲਕੁਲ, ਇੱਕ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ ਰਾਵੀ ਦਰਿਆ ਤੋਂ ਪਿੰਡ ਮੂਸਾ ਦੀਆਂ। ਤੁਸੀਂ ਦੇਖ ਸਕਦੇ ਹੋ ਤੇ ਇੱਥੇ ਵੱਡੀ ਤਾਦਾਦ ਵਿੱਚ ਜਿਹੜੇ ਕਿਸਾਨ ਆਗੂ ਨੇ, ਇਹਨਾਂ ਵੱਲੋਂ, ਭਾਰਤੀ ਕਿਸਾਨ ਏਕਤਾ ਉਗਰਾਹਾਂ ਵੱਲੋਂ ਵੱਡੀ ਸੇਵਾ ਜਿਹੜੀ ਕੀਤੀ ਜਾ ਰਹੀ ਆ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, RPD 24 channel ਲਈ ਅੰਮ੍ਰਿਤਸਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24news ਤੇ ਕਲਿੱਕ ਕਰੋ ਬੈਲ ਆਈਕਨ ਤੇ।